ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਆਪਣੀ ਜਿਹੜਾ ਹੈਗਾ ਬਲੌਗ ਜੀ, ਉਹ ਹੈਗਾ ਆਪਾਂ ਪ੍ਰੈਸ ਨੂੰ ਕਿਵੇਂ ਆਪਾਂ ਸਾਫ਼ ਕਰਨਾ ਤੇ ਕਲੀਨ ਕਿਵੇਂ ਕਰਨਾ ਆ, ਹੈ ਨਾ। ਦੇਖੋ ਜੀ, ਆਹ ਜਿਹੜੀ ਕਾਲਸ ਹੁੰਦੀ ਹੈ ਕਿੰਨੀ ਜੰਮ ਜਾਂਦੀ ਆ। ਜਦੋਂ ਆਪਾਂ ਕੱਪੜੇ ਚਿੱਟਿਆਂ ਦੇ ਉੱਤੇ ਪ੍ਰੈਸ ਕਰਦੇ ਹਾਂ, ਇਹ ਕਾਲਸ ਸਾਰੀ ਨਾ ਗਰਮ ਹੋ ਕੇ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ। ਅਤੇ ਆਪਾਂ ਇੱਕ ਸਿਰਫ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਕਿਵੇਂ ਕਲੀਨ ਕਰਨੀ ਆ। ਕਈ ਵਾਰੀ ਆਪਾਂ ਕਿਸੇ ਚੀਜ਼ ਦੇ ਨਾਲ ਰਗੜੀ ਜਾਂਦੇ, ਇਹਦੀ ਜਿਹੜੀ ਪਲੇਟ ਹੁੰਦੀ ਆ ਉਹ ਖਰਾਬ ਹੋ ਜਾਂਦੀ ਆ। ਅਤੇ ਮੇਰੀ ਦੇਖੋ ਇਹ ਪ੍ਰੈਸ ਥੋੜ੍ਹੀ ਜਿਹੀ ਖਰਾਬ ਸੀ, ਮੈਂ ਕਿਉਂਕਿ ਕਲੀਨ ਕਰਦੀ ਰਹਿੰਦੀ ਹਾਂ ਅਤੇ ਕਿਉਂਕਿ ਕੱਪੜੇ ਜਦੋਂ ਆਪਾਂ ਪ੍ਰੈਸ ਕਰਨੇ ਹੁੰਦੇ ਆ, ਕੱਪੜਿਆਂ ਨੂੰ ਫਿਰ ਕਾਲਸ ਲੱਗ ਜਾਂਦੀ ਆ। ਅਤੇ ਤੁਸੀਂ ਵੀਡੀਓ ਨੂੰ ਜੀ ਐਂਡ ਤੱਕ ਦੇਖਿਓ, ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆਪਾਂ ਨੂੰ ਲਊਗੀ। ਆਹ ਦੇਖੋ ਜੀ, ਆਪਾਂ ਨੇ ਇੱਕ ਤਾਂ ਲੈ ਲਈ ਸ਼ੈਂਪੂ ਦੀ ਪੁੜੀ, ਆਪਾਂ ਕੋਈ ਵੀ ਸ਼ੈਂਪੂ ਦੀ ਪੁੜੀ ਲੈ ਸਕਦੇ ਹਾਂ। ਅਤੇ ਇੱਕ ਮੈਂ ਲਊਂਗੀ ਅੱਧਾ ਚਮਚਾ ਜੀ ਸਿਰਕੇ ਦਾ, ਤੁਹਾਡੇ ਕੋਲ ਕਿਹੜਾ ਵੀ ਸਿਰਕਾ ਹੈਗਾ ਤੁਸੀਂ ਉਹ ਲੈ ਸਕਦੇ ਹੋ। ਅਤੇ ਆਪਾਂ ਨੂੰ ਇੱਕ ਸਿਰਫ ਕੱਪੜੇ ਦੀ ਜ਼ਰੂਰਤ ਆ, ਇੱਕ ਆਪਾਂ ਲਵਾਂਗੇ ਬੁਰਸ਼ ਜਿਹਦੇ ਨਾਲ ਆਪਾਂ ਇਹ ਕਲੀਨ ਕਰਾਂਗੇ। ਆਪਾਂ ਜੀ ਦੋ ਲਈਆਂ ਨੇ ਟੈਬਲੇਟ, ਜਿਹੜੀਆਂ ਤੁਹਾਡੇ ਘਰ ਦੇ ਵਿੱਚ ਹੋਈਆਂ ਤੁਸੀਂ ਉਹ ਲੈ ਲਿਓ। ਅਤੇ ਆਪਾਂ ਅੱਧਾ ਪਾਵਾਂਗੇ ਚਮਚਾ ਸਿਰਫ ਸਿਰਕੇ ਦਾ, ਸਿਰਫ ਆਪਾਂ ਅੱਧਾ ਕੁ ਚਮਚਾ ਜੀ ਸਿਰਕੇ ਦਾ ਪਾਵਾਂਗੇ। ਆਪਾਂ ਨੇ ਜੀ ਜਿਹੜਾ ਅੱਧਾ ਚਮਚਾ ਸਿਰਕੇ ਦਾ ਪਾਇਆ, ਇਹਦੇ ਵਿੱਚ ਆਪਾਂ ਟੈਬਲੇਟ ਪਾ ਦਾਂਗੇ। ਇਹਦੀ ਵੇਟ ਕਰਾਂਗੇ ਆਪਾਂ ਬਿਲਕੁਲ ਖੁਰ ਜਾਣ। ਆਪਣੀ ਜਿੰਨੀ ਕੁ ਪ੍ਰੈਸ ਆਪਣੀ ਕਲੀਨ ਕਰਨ ਵਾਲੀ ਹੈ, ਆਪਾਂ ਉਨੀ ਕੁ ਪਾਵਾਂਗੇ। ਜੇ ਤੁਹਾਡੀ ਜ਼ਿਆਦਾ ਪ੍ਰੈਸ ਗੰਦੀ ਹੈ ਤਾਂ ਤੁਸੀਂ ਇੱਕ ਸ਼ੈਂਪੂ ਦੀ ਪਾ ਲਿਓ ਪੈਕਟ ਹੀ। ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਖੋਰ ਲਾਂਗੇ। ਅਤੇ ਆਪਾਂ ਜੀ ਪ੍ਰੈਸ ਕਰਾਂਗੇ ਗਰਮ, ਜਾਨੂੰ ਇਹ ਆਪਣੀ ਜਿਹੜੀ ਟੈਬਲੇਟ ਪਾਈ ਹੋਈ ਹੈ ਇਹ ਖੁਰ ਜੂਗੀ ਅਤੇ ਆਪਾਂ ਪ੍ਰੈਸ ਥੋੜ੍ਹੀ ਜਿਹੀ ਗਰਮ ਕਰਦੇ ਹਾਂ। ਪ੍ਰੈਸ ਆਪਣੀ ਗਰਮ ਹੋਣੀ ਚਾਹੀਦੀ ਹੈ ਥੋੜ੍ਹੀ ਜਿਹੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਅਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ ਪਲੀਜ਼। ਜੇ ਲਾਈਕ ਕਰੋਗੇ ਤਾਂ ਸਭ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਇੱਕ ਗੱਲ ਦਾ ਜੀ ਜ਼ਰੂਰ ਧਿਆਨ ਰੱਖਿਓ, ਜਦੋਂ ਆਪਾਂ ਨੇ ਪ੍ਰੈਸ ਗਰਮ ਕਰ ਲਈ, ਉਹਦਾ ਪਲੱਗ ਤੁਸੀਂ ਸੁੱਚ ਬੰਦ ਕਰ ਦਿਓ ਅਤੇ ਆਪਾਂ ਨੇ ਪਲੱਗ ਲਾ ਕੇ, ਸੁੱਚ ਲਾ ਕੇ ਨਹੀਂ ਪ੍ਰੈਸ ਸਾਫ਼ ਕਰਨੀ ਹੈਗੀ।
ਆਪਣੀ ਜੀ ਪ੍ਰੈਸ ਹੋ ਗਈ ਗਰਮ ਤੇ ਆਪਾਂ ਜਿਹੜਾ ਹੁਣ ਕੈਮੀਕਲ ਤਿਆਰ ਕੀਤਾ ਹੋਇਆ, ਉਹ ਇੱਕ ਆਪਾਂ ਬੁਰਸ਼ ਦੀ ਮਦਦ ਦੇ ਨਾਲ ਐਨ ਉੱਪਰ ਲਾ ਦਾਂਗੇ। ਤੁਸੀਂ ਇਹਨੂੰ ਠੰਡੀ ਪ੍ਰੈਸ ਦੇ ਉੱਤੇ ਵੀ ਕੈਮੀਕਲ ਪਹਿਲਾਂ ਲਾ ਸਕਦੇ ਹੋ। ਮੈਂ ਤੁਹਾਨੂੰ ਦੋ ਤਰੀਕੇ ਦੱਸ ਰਹੀ ਹਾਂ। ਤੇ ਤੁਸੀਂ ਠੰਡੀ ਪ੍ਰੈਸ ਦੇ ਉੱਤੇ ਵੀ ਕੈਮੀਕਲ ਲਾ ਕੇ ਉਹ ਤੋਂ ਬਾਅਦ 'ਚ ਵੀ ਉਹਨੂੰ ਗਰਮ ਕਰ ਸਕਦੇ ਹੋ। ਗਰਮ ਕਰਕੇ ਵੀ ਤੁਸੀਂ ਉੱਤੇ ਕੈਮੀਕਲ ਲਾ ਸਕਦੇ ਹੋ। ਜਿਹੜਾ ਸੌਖਾ ਤੁਹਾਨੂੰ ਤਰੀਕਾ ਲੱਗਦਾ, ਤੁਸੀਂ ਉਹ ਵਰਤ ਸਕਦੇ ਹੋ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ। ਵੀਡੀਓ ਤੁਸੀਂ ਐਂਡ ਤੱਕ ਨਹੀਂ ਦੇਖਦੇ, ਵਿੱਚੋਂ ਜਿਹੜੀ ਕਈ ਵਾਰੀ ਐਂ ਹੁੰਦੀਆਂ ਜ਼ਰੂਰੀ ਗੱਲਾਂ, ਉਹ ਤੁਸੀਂ ਸਲਿੱਪ ਕਰ ਦਿੰਦੇ ਹੋ। ਤੇ ਆਪਾਂ ਜੀ ਹੁਣ ਥੋੜ੍ਹੀ ਜਿਹੀ ਗਰਮ ਕੀਤੀ ਹੋਈ ਸੀਗੀ ਪ੍ਰੈਸ, ਤੇ ਇਹਦੇ ਉੱਤੇ ਆਪਾਂ ਕੈਮੀਕਲ ਲਾ ਦਾਂਗੇ ਚੰਗੀ ਤਰ੍ਹਾਂ ਨਾਲ ਤੇ ਫਿਰ ਉਦੋਂ ਬਾਅਦ 'ਚ ਆਪਾਂ ਇਹਨੂੰ ਸਪੰਜ ਦੇ ਨਾਲ ਸਾਫ਼ ਕਰਾਂਗੇ। ਹੁਣ ਇਹ ਸੌਫਟ ਸਪੰਜ ਲੈ ਲਈ ਆਪਾਂ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਉੱਪਰ ਘਸਾ ਦਿੰਨੇ ਆ ਤੇ ਫਿਰ ਉਦੋਂ ਬਾਅਦ 'ਚ ਆਪਾਂ ਇਹਨੂੰ ਕਲੀਨ ਕਰਾਂਗੇ ਸਿੰਪਲ ਪਾਣੀ ਦੇ ਨਾਲ। ਦੇਖੋ ਜੀ, ਤੁਹਾਡੇ ਸਾਹਮਣੇ ਸਪੰਜ ਨੂੰ ਕਿੰਨੀ ਮੈਲ ਲੱਗ ਰਹੀ ਆ ਤੇ ਇਹ ਆਪਣੇ ਇਹੀ ਚਿੱਟੇ ਕੱਪੜਿਆਂ ਨੂੰ ਲੱਗ ਜਾਂਦੀ ਆ, ਆਪਣੇ ਚਿੱਟੇ ਕੱਪੜੇ ਹੋ ਜਾਂਦੇ ਨੇ ਖਰਾਬ। ਆਪਾਂ ਨੇ ਜੀ ਜਿਹੜਾ ਕੈਮੀਕਲ ਪ੍ਰੈਸ ਨੂੰ ਲਾਇਆ ਹੋਇਆ ਸੀ ਨਾ, ਆਪਾਂ ਪ੍ਰੈਸ ਬੰਦ ਕਰਤੀ। ਪ੍ਰੈਸ ਬੰਦ ਕਰਕੇ ਹੀ ਤੁਸੀਂ ਇਹਨੂੰ ਸਾਫ਼ ਕਰਨਾ ਹੈ। ਪ੍ਰੈਸ ਦਾ ਪਲੱਗ ਕੱਢ ਦਿਓ ਵਿੱਚੋਂ ਤੇ ਫਿਰ ਇਹਨੂੰ ਸਾਫ਼ ਕਰਿਓ ਜੀ। ਤੇ ਉਹ ਆਪਾਂ ਨੇ ਜਿਹੜਾ ਸਪੰਜ ਲਈ ਸੀਗੀ, ਉਹ ਸੌਫਟ ਲਈ ਆ ਤੇ ਪਹਿਲਾਂ ਚੰਗੀ ਤਰ੍ਹਾਂ ਨਾਲ ਆਪਾਂ ਪ੍ਰੈਸ ਦੇ ਉੱਤੇ ਐਨ ਚੰਗੀ ਤਰ੍ਹਾਂ ਨਾਲ ਘਸਾਤੀ ਜਿਹੜਾ ਕੈਮੀਕਲ ਲੱਗਿਆ ਹੋਇਆ ਸੀ। ਤੇ ਫਿਰ ਆਪਾਂ ਜੀ ਹੁਣ ਪਾਣੀ ਲੈ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਫਿਰ ਇੱਕ ਵਾਰੀ ਪਾਣੀ ਦੇ ਨਾਲ ਆਪਾਂ, ਇਹ ਗਿੱਲੀ ਗਿੱਲੀ ਥੋੜ੍ਹੀ ਜਿਹੀ ਪ੍ਰੈਸ ਆ ਤੇ ਜ਼ਿਆਦਾ ਠੰਡੀ ਨਹੀਂ ਹੈਗੀ, ਤੇ ਗਿੱਲੀ ਉਸ ਥੋੜ੍ਹੀ ਜਿਹੀ ਸਾਫ਼ ਹੋਊਗੀ। ਜੇ ਤੁਹਾਨੂੰ ਲੱਗਦੀ ਹੈ ਠੰਡੀ ਤਾਂ ਦੁਬਾਰਾ ਤੁਸੀਂ ਗਰਮ ਕਰ ਸਕਦੇ ਹੋ।
ਆਪਾਂ ਨੇ ਜੀ ਪਾਣੀ 'ਚ ਭਿਉਂ ਭਿਉਂ ਕੇ ਜਿਹੜੀ ਆਹ ਚੀਜ਼ ਆਪਾਂ ਇੱਧਰਲੀ ਸਾਈਡ ਤੇ ਇਹ ਮਾਰੀ ਆ ਤੇ ਆਪਣੀ ਚੰਗੀ ਤਰ੍ਹਾਂ ਨਾਲ ਸਾਫ਼ ਹੋ ਗਈ। ਦੇਖੋ ਕਿੰਨੀ ਮੈਲ ਨਿਕਲ ਰਹੀ ਹੈ ਇਹਦੇ ਵਿੱਚੋਂ। ਪਹਿਲਾਂ ਆਪਾਂ ਨੇ ਆਹ ਚੀਜ਼ ਇੱਧਰਲੀ ਮਾਰੀ ਸੀਗੀ ਤੇ ਇਹ ਸੌਫਟ ਬੰਨਾ ਆਪਾਂ ਨੇ ਤਾਂ ਮਾਰਿਆ ਸੀ ਵੀ ਸਾਰੇ ਇਹ ਕਵਰ ਹੋ ਜਾਵੇ ਜਿਹੜਾ ਆਪਾਂ ਨੇ ਕੈਮੀਕਲ ਲਾਇਆ। ਤੇ ਹੁਣ ਆਪਾਂ ਨੇ ਆਹ ਚੀਜ਼, ਇਹ ਵੀ ਸੌਫਟ ਹੀ ਆ ਜੀ। ਤੇ ਜਿਹੜੇ ਆਪਣੇ ਭਾਂਡਿਆਂ ਵਾਲਾ ਇੱਕ ਸਕਰੱਬ ਹੁੰਦਾ ਵਾ, ਹੈ ਨਾ, ਉਹ ਨਹੀਂ ਤੁਸੀਂ ਮਾਰਨਾ, ਉਹਦੇ ਨਾਲ ਝਰੀਟਾਂ ਪੈ ਜਾਣਗੀਆਂ। ਦੇਖੋ ਜੀ ਕਿੰਨੀ ਕਾਲਸ ਲੱਗੀ ਆ। ਤੁਸੀਂ ਪਾਣੀ ਰੱਖ ਲੈਣਾ ਕੋਲ, ਪਾਣੀ ਦੇ ਨਾਲ ਗਿੱਲਾ ਕਰ ਕਰਕੇ ਇਹਨੂੰ ਫੇਰੀ ਜਾਣਾ। ਪ੍ਰੈਸ ਆਪਾਂ ਨੇ ਥੋੜ੍ਹੀ ਜਿਹੀ ਹਲਕੀ ਜਿਹੀ ਗਰਮ ਰੱਖਣੀ ਆ ਤੇ ਫਿਰ ਜਿਹੜੀ ਆਪਣਾ ਇਹ ਮੈਲ ਹੈ ਚੰਗੀ ਤਰ੍ਹਾਂ ਨਾਲ ਲਹਿ ਜੂਗੀ। ਆਪਾਂ ਨੇ ਜੀ ਪਾਣੀ ਕੋਲ ਰੱਖਿਆ ਸੀਗਾ ਇਹਦੇ ਤੇ ਆਪਾਂ ਨੇ ਗਿੱਲਾ ਕਰ ਕਰਕੇ ਦੇਖੋ ਜੀ ਪਾਣੀ ਕਿੰਨਾ ਗੰਦਾ ਹੋ ਗਿਆ। ਤੇ ਹੁਣ ਆਪਾਂ ਇੱਕ ਸਿੰਪਲ ਕੱਪੜੇ ਨਾਲ ਸਾਫ਼ ਕਰ ਦਾਂਗੇ।
ਆਪਾਂ ਨੇ ਜੀ ਬਹੁਤ ਸੌਖਾ ਤਰੀਕਾ ਦੱਸਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਦੇਖੋ ਜੀ, ਬਿਲਕੁਲ ਆਪਣੀ ਪ੍ਰੈਸ ਕਲੀਨ ਹੋ ਗਈ, ਬਿਲਕੁਲ ਨਵੀਂ ਪ੍ਰੈਸ ਬਣ ਗਈ ਆਪਣੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਪਲੀਜ਼, ਤੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਣੇ ਸਿਰਫ ਆਪਣੇ ਸਿੰਪਲ ਚੀਜ਼ਾਂ ਸੀ ਜਿਹੜੀਆਂ ਘਰੇ ਨੇ, ਉਹਨਾਂ ਦੇ ਨਾਲ ਆਪਾਂ ਨੇ ਕਲੀਨ ਕੀਤਾ। ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਿਆ। ਤੇ ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।